ਭਾਜੀ, ਮੇਰੇ ਮੁੰਡੇ ਦੇ ਕਾਫੀ ਜ਼ਿਆਦਾ ਚੋਟ ਲੱਗੀ ਆ, ਮੈਂ ਪਰੇਸ਼ਾਨ ਆ। ਨਾਕ ਲੈਂਦੇ ਮੈਂ ਆਪਣੇ ਬੇਟੇ ਨੂੰ ਦੇਖਾਂਗਾ ਜਾ ਕੇ ਹਸਪੀਟਲ ਪਹਿਲੇ, ਸਭ ਤੋਂ ਪਹਿਲਾਂ।
ਮੈਂ ਤੁਹਾਨੂੰ ਬਾਬਾ ਕਰਦਾ ਬਾਅਦ ਚ ਪੁੱਛ ਕੇ।
ਉਹ ਤੋਂ ਬਾਅਦ ਜਿਹੜੀ ਕਾਰਵਾਈ ਗਈ ਉਹ ਮੈਂ ਦੇਖਾਂਗਾ। ਨਾਕ ਲੱਗੀ ਭਾਜੀ, ਉਹਦਾ ਆਪਰੇਟ ਕਰਨਾ ਪੈਣਾ ਨਾ, ਉਹਦੀਆਂ ਨਸਾਂ ਕੱਟੀਆਂ ਗਈਆਂ ਨਾਕ ਲੈਂਦੇ ਉਹਦੀਆਂ।
ਡਾਕਟਰਾਂ ਵੱਲੋਂ ਕੀ ਕਿਹਾ ਗਿਆ? ਪੁਲਿਸ ਆਈ ਸੀ ਕਿ ਕੀ ਕਿਹਾ ਗਿਆ ਪੁਲਿਸ?
ਭਾਜੀ, ਉਹ ਜਾ ਕੇ ਪੁਲਿਸ ਉੱਥੇ ਜਾ ਕੇ ਦੱਸੇਗੀ ਨਾਕ ਲੈਂਦੇ ਕੀ ਕਰਨਾ। ਹਲੋ ਚੰਨ ਕਿੱਥੇ? ਨਾਕ ਲੈਂਦੇ ਮੈਂ ਇੱਥੇ ਖਲੋਤਾ ਸੀ, ਨਾਕ ਲੈਂਦੇ ਮੁੰਡਾ ਕਹਿੰਦਾ ਚੜਾ ਦੇ ਦੇ ਪੈਰ ਤੇ ਖਲੋਤਾ। ਮੇਰਾ ਨਾਮ ਸੁਖਦੇਵ ਸਿੰਘ ਆ। ਨਾਕ ਲੈਂਦੇ ਤੇ ਉਹਨੇ ਨਾਕ ਲੈਂਦੇ ਥੋੜੀ ਦੇਰ ਬਾਅਦ ਮੈਨੂੰ ਕਿਹਾ ਜੇ ਤਾਂ ਤੂੰ, ਭਾਜੀ ਮੈਂ ਇੱਥੇ ਖਲੋਤਾ, ਮੈਨੂੰ ਕਹਿੰਦਾ ਚੜਾ ਦੇ, ਕੋਈ ਗੱਲ ਨਹੀਂ, ਵੇਖੀ
ਤੁਹਾਡੇ ਗੱਡੀ
ਭਾਜੀ, ਉਹ ਲੋਕ ਹੈਗੇ ਨਸ਼ੇੜੀ ਪੂਰੇ।
ਜਾਊਗੀ। ਨਾਕ ਲੈਂਦੇ ਇਹ ਛੇੜੀ
ਥੋੜੇ ਦਿਨ ਆਹ ਨਾਲ ਦੀ ਗਲੀ ਮੁੜ ਕੇ ਥੋੜੇ ਦਿਨ ਪਹਿਲਾਂ ਇੱਥੇ ਇਹਨਾਂ ਨੇ ਆਹ ਦੁਕਾਨ ਲੈ ਗਿਆ, ਉਹਨਾਂ ਨਾਲ ਲੜੇ ਭਾਜੀ, ਤੇ ਇੱਕ 10 ਰੁਪਏ ਕਰਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਗਏ ਉਹਨਾਂ।
ਅੱਜ ਰੁਕੇਗਾ ਪੁੱਤ। ਦੁਕਾਨ ਵਾਲੇ ਇਹਨਾਂ ਲੜੇ, ਇਸ ਗਲੀ ਚੋਂ ਪੁੱਛ ਲਓ, ਇਸ ਦੁਕਾਨ ਤੋਂ ਪੁੱਛ ਲਓ, ਇਸ ਗਲੀ ਬਾਜ਼ਾਰ ਚੋਂ ਪੁੱਛ ਲਓ। ਮੇਰਾ ਨਾਮ ਸੁਖਦੇਵ ਸਿੰਘ, ਬੇਟੇ ਦਾ ਨਾਮ ਮਨਪ੍ਰੀਤ ਸਿੰਘ ਨਾ। ਹਾਂਜੀ, ਐਸਐਮਓ ਪਲਸ ਹਸਪੀਟਲ ਜਾ, ਉਹਦੇ ਇੱਥੇ ਕਾਫੀ ਸੱਟ ਲੱਗੀ ਬਾਅਦ।
ਆਹ ਗੁੱਟ ਵੱਢਿਆ ਗਿਆ ਆਪਣਾ ਗੁੱਟ ਇੱਕਦਮ ਮਾਰਿਆ ਨੇ ਦਾਤਰਾ ਦੇ ਮੁੰਡੇ ਦੇ। ਬਾਅਦ ਚੋਂ ਸਾਰਿਆਂ ਨੇ ਫੜਿਆ ਜੇ।
ਬਾਈ, ਤੁਸੀਂ ਆਪ ਦੱਸੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਇਹਨਾਂ ਨੇ ਦੱਸਤਾ।
ਭਾਈ ਜਸਮੀਤ ਸਿੰਘ ਸਹਦੇਵ, ਸੁਲਤਾਨ ਰੋਡ।
ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਹੋਇਆ?
ਭਾਈ, ਗਲੀ 'ਚ ਆਪਾਂ ਸਾਡੇ ਚਾਚਾ ਜੀ ਖਲੋਤੇ ਹੋਏ ਤੇ ਦੋ ਪਿੱਛੋਂ i20 ਦੇ ਮੁੰਡੇ ਆਏ, ਉਹ ਆਪਣੀ ਫੈਮਿਲੀ ਨਾਲ ਗਏ, ਉਹ ਵੀ ਉਹ ਕਹਿੰਦੇ ਫੰਕਸ਼ਨ ਤੋਂ ਆਏ, ਆਪਾਂ ਵੀ ਫੰਕਸ਼ਨ ਤੋਂ ਆਏ। ਸਾਡੇ ਚਾਚਾ ਜੀ ਗਲੀ 'ਚ ਖਲੋਤੇ ਤੇ ਅਚਾਨਕ ਯਕਦਮ ਆਏ ਤੇ ਇਹਨਾਂ ਨੇ ਪੈਰ ਤੇ ਆ ਕੇ ਗੱਡੀ ਸਪੀਡ ਨਾਲ ਬਿਲਕੁਲ ਕੱਢਦੇ ਆ, ਨਸ਼ਾ ਪਤਾ ਇਹ ਬਿਲਕੁਲ ਕਰਦੇ ਜੇ ਪੂਰਾ, ਠੀਕ ਆ।
ਗੱਡੀ ਸਪੀਡ ਨਾਲ
ਇਹ ਲਾਗੋਂ ਲੰਘੇ, ਇਹਨਾਂ ਨੇ ਇੰਨੀ ਤੇਜ਼ ਨਾਲ ਕੱਢੀ, ਉਹਨਾਂ ਨੇ ਆਵਾਜ਼ ਦਿੱਤੀ, ਇਹ ਅੱਗੋਂ ਪੈਰ ਤੇ, ਇਹ ਕਹਿੰਦਾ ਪੈਰ ਤੇ ਚੜਾਣੀ ਤੁਹਾਡੇ।
ਪੈਰ ਤੇ ਨਾ ਉਹ ਮੁੰਡਾ
ਇਸੇ ਗੱਲੋਂ ਮਾੜੀ ਮਾੜੀ ਉਹ ਰੱਜੇ ਹੋਏ ਸੀ। ਉਹ ਬਾਅਦ ਚੋਂ ਹੌਲੀ ਜਾ ਕੇ ਉਹਨਾਂ ਨੇ ਕਿਹਾ, ਸਾਡੇ ਚਾਚੇ ਨੇ ਕਿਹਾ, ਕਹਿੰਦੇ ਇਹ ਆਏਗਾ ਇੱਧਰ ਫੇਰ ਗੱਲ ਹੋਏਗੀ। ਉਹ ਆ ਕੇ ਉਹਨਾਂ ਨੇ ਇੰਨੀ ਗੱਲ ਕੀਤੀ, ਉਹ ਬਾਅਦ 'ਚ ਦਾਤਰ ਲੈ ਕੇ ਆ ਗਏ, ਸਾਡੇ ਤੇ ਹਮਲਾ ਕੀਤਾ। ਮੇਰੇ ਭਰਾ ਦੇ ਸੱਟ ਲੱਗੀ ਆ, ਦੋ ਦਾਤਰ ਲੈ ਕੇ ਆਏ।
ਦੋ ਦਾਤਰ ਲੈ ਕੇ ਆਏ।
ਸਾਡੇ ਘਰ ਦੇ ਬਾਹਰ ਕੈਮਰੇ ਲੱਗੇ ਆ, ਵੀਡੀਓ ਪੂਰੀ ਦੇਵਾਂਗੇ ਤੁਹਾਨੂੰ।
ਇੱਕ ਫੰਕਸ਼ਨ ਤੋਂ ਸਾਰੇ ਜਣੇ ਇਕੱਠੇ ਆਏ ਕਿ ਜਾਂ ਵੱਖਰੇ
ਨਹੀਂ
ਇਕੱਠੇ ਨਹੀਂ ਆਏ, ਸਾਡੇ
ਵੱਖਰੇ?
ਨਹੀਂ, ਇਕੱਲੇ ਗਏ ਚਾਚਾ।
ਸਿਰਫ ਚਾਚਾ ਜੀ ਤੇ ਮੇਰੀ ਭੈਣ ਕਸ ਗਈ, ਉਹ ਪਤਾ
ਹਾਂ।
ਨਹੀਂ ਨਹੀਂ ਗਏ, ਕੋਈ ਨਹੀਂ ਗਿਆ ਯਾਰ।
ਨਹੀਂ ਇਹ ਨੇ ਚਾਚਾ ਜੀ ਗਏ, ਉਹ ਆਏ ਸਿਰਫ।
ਤੇ ਮੁੰਡਿਆਂ ਦੀ ਪਛਾਣ ਹੈਗੀ ਤੁਹਾਨੂੰ?
ਮੁੰਡੇ ਦੀ ਪਛਾਣ ਪੂਰੀ ਗਏ, ਪਿੱਛੇ ਸਾਡੇ ਮਹੱਲੇ ਰਹਿੰਦੇ ਆ, ਬੰਦ ਗਲੀ ਇਹ ਨਸ਼ੇੜੀ ਮੁੰਡੇ ਗਏ ਆ, ਪਿੱਛੇ ਵੀ ਇਹਨਾਂ ਦਾ ਲੜਾਈ ਹੋਈ ਸੀ।
ਕੌਣ ਆ ਮੁੰਡੇ? ਹਾਂ। ਹਾਂ।
ਹੋਈ ਆ
ਇਹ ਮਹੱਲੇ 'ਚ ਜਿਹਨੂੰ ਮਰਜ਼ੀ ਪੁੱਛੇ ਬੰਦੇ ਕਿੱਦਾਂ ਦੇ ਗਏ।
ਤਾਂ ਅੱਜ ਇਹਨਾਂ ਨੇ ਕੀ ਕੀਤਾ?
ਅੱਜ ਇਹਨੇ ਦਾਤਰ ਮਾਰੇ ਸਾਡੇ, ਮੇਰੇ ਭਰਾ ਦੇ ਸੱਟ ਲੱਗੀ ਤੇ ਬਾਂਹ ਤੇ ਭੈਣ ਨਸ ਵੱਢੀ ਗਈ ਕਿੰਨੀ, ਤਾਂ ਕਰਕੇ
ਤਾਂ ਕਰਕੇ ਲੜਾਈ ਹੋਈ ਆ।
ਹੂੰ।
ਆਪਾਂ ਕੋਈ ਕਹਿਣਾ ਨਹੀਂ ਚਾਹੁੰਦੇ। ਆਪਾਂ ਹੁਣ ਇਹੀ ਆ, ਹੁਣ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਚਾਹੀਦਾ, ਇਨਸਾਫ ਚਾਹੀਦਾ ਬਸ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਹੁਲ ਹੈ ਜੀ।
ਹਾਂਜੀ, ਤੁਸੀਂ ਵੀ ਇੱਥੇ ਮਹੱਲੇ 'ਚ ਰਹਿੰਦੇ ਹੋ?
ਹਾਂਜੀ ਹਾਂਜੀ, ਉਹ ਮੇਰੇ ਹੀ ਚਾਚਾ ਜੀ ਹੈ ਜਿਨ੍ਹਾਂ ਉੱਪਰ ਹਮਲਾ ਕਰਨ ਲੱਗੇ ਸੀ ਪਹਿਲਾਂ, ਤੇ ਉਹ ਉਹਨਾਂ ਦਾ ਮੁੰਡਾ ਆ ਗਿਆ ਸੀ ਉੱਥੇ, ਉਹ ਉਹਨੇ ਬਾਂਹ ਕਰ ਲਈ ਕਿਤੇ, ਉਹਦੇ ਹੱਥ ਤੇ ਤਾਂ ਵੱਜ ਗਿਆ ਕਿਤੇ।
ਹੂੰ ਹੂੰ।
ਬਸ ਆਹ ਗੱਲ ਹੈ, ਬਸ ਉਹ ਪੈਰ ਤੇ ਗੱਡੀ ਚੜਾਉਣ ਲੱਗਾ ਸੀ, ਇਸੇ ਗੱਲੋਂ ਲੜਾਈ ਹੋਈ ਆ, ਹੋਰ ਕੀ ਕਰਨੀ।
ਉਹ ਨਸ਼ੇ 'ਚ ਗਏ ਨੇ।
ਉਹ ਨਸ਼ੇ 'ਚ ਹੈਗੇ ਬਿਲਕੁਲ, ਉਹ ਤਾਂ ਕਰਕੇ ਇਸੇ ਦਾ ਬਾਅਦ 'ਚ ਭੇਜ ਵੀ ਦਿੱਤਾ। ਫੇਰ ਦੋਨੋਂ ਜਣੇ ਆਏ ਆ, ਦਾਤਰ ਲੈ ਕੇ ਆਏ ਆ।
ਕਿਹੜੀ ਗੱਡੀ ਸੀ ਉਹਨਾਂ ਕੋਲ?
ਉਹਨਾਂ ਕੋਲ ਸਵਿਫਟ
ਅੱਛਾ ਜੀ।
i20 i20 i20।
i20 ਹੈ, i20।
ਬਾਂਹ ਕੱਟੀ ਗਈ ਆ ਜਾਂ ਫਿਰ ਕੱਟ ਲੱਗਾ ਜਾਂ ਕੀ ਆ?
ਨਸ ਵੱਢੀ ਗਈ, ਨਸ ਵੱਢੀ ਗਈ।
ਉਹਨਾਂ ਨੇ ਨਸ ਵੱਢੀ ਗਈ, ਹੱਡੀ ਵੀ ਟੁੱਟ ਗਈ ਆ।
ਹੂੰ ਹੂੰ।
ਹਾਂਜੀ, ਦਾਤਰ ਮਾਰੇ ਉਹਨੇ।
ਦਾਤਰ ਮਾਰੇ?
ਦਾਤਰ ਮਾਰਿਆ ਭਾਈ।
ਉਹਨਾਂ ਨੇ ਆਇਆ ਸਿੱਧਾ ਹਮਲਾ ਕੀਤਾ ਉੱਤੇ। ਇਹ ਪਿੱਛੋਂ ਆਇਆ ਸਾਲਾ, ਉਹਨੇ ਹਮਲਾ ਕੀਤਾ। ਹੁਣ
ਕਿ ਜਾਨੋਂ ਮਾਰਨ ਦੀ ਨੀਤ ਨਾਲ ਮਰਾ?
ਜਾਨੋਂ ਮਾਰਨ ਦੀ ਨੀਤ।
ਜਾਨੋਂ ਮਾਰਨ ਦੀ ਨੀਂਦ ਨਾਲ ਕੈਮਰੇ 'ਚ ਆਈ ਵੀ ਹੋਣੀ ਆ, ਵੀਡੀਓ ਰਿਕਾਰਡਿੰਗ ਆ, ਦੋਨੋਂ ਪਾਸੇ ਕੈਮਰੇ ਲੱਗੇ, ਕਿੱਦਾਂ ਆਇਆ ਹੋਊਗਾ ਹੁਣ ਵਿਖਾ ਵੀ ਦੇਵਾਂਗੇ ਸਾਰਿਆਂ ਨੂੰ।
ਵੀਡੀਓ ਰਿਕਾਰਡਿੰਗ ਦਵਾਂਗੇ ਤੁਹਾਨੂੰ ਪੂਰੀ।
ਹਾਂਜੀ,
ਹੁਣ ਕੀ ਮੰਗ ਕਰਦੇ ਹੋ?
ਹੁਣ ਬਸ ਆਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ, ਪਰਚਾ,
ਚਾਹੀਦਾ ਬੱਚਾ।
ਸਾਨੂੰ ਪਰਚਾ ਚਾਹੀਦਾ ਉਹਨਾਂ ਬੰਦਿਆਂ ਦੇ।
ਸਾਨੂੰ ਪਰਚਾ ਚਾਹੀਦਾ ਉਹਦੇ ਤੇ। ਉਹ ਜਿਹੜੀ ਗਲੀ, ਉਹ ਸਾਰੇ ਜਿਹੜੇ ਘਰ ਦੇ ਹੈਗੇ ਸਮੈਕੀ ਹੈਗੇ ਆ, ਉਹਨਾਂ ਸਾਰਿਆਂ ਤੇ ਸਾਨੂੰ ਪਰਚਾ ਚਾਹੀਦਾ ਬਸ।
ਕਿਹੜਾ ਮਹੱਲਾ ਵਾ, ਕਿੱਥੇ ਲੜਾਈ ਹੋਈ?
ਇਹ ਸੁਲਤਾਨਵਿੰਡ ਰੋਡ ਨੀਅਰ ਕਾਲੇ ਦੀ ਕਲੋਨੀ।
ਸੁਲਤਾਨਵਿੰਡ ਕਾਲਿਆਂ ਦੇ ਕਲੋਨੀ। ਹਾਂਜੀ।
ਮੈਂ ਕੀ ਮੁੰਡਾ।
ਉਹ ਅੱਛਾ, ਇੱਕ ਮਿੰਟ ਛੱਡ ਦੋ ਯਾਰ, ਇੱਕ ਮਿੰਟ।
ਹਾਂਜੀ ਅਮਰਜੀਤ ਭਾਜੀ, ਤੁਸੀਂ ਮੌਕੇ ਤੇ ਪੁੱਜੇ ਜੇ, ਦਾਤਰ ਲੈ ਕੇ ਬੜਾ ਗੁੰਡਾਗਰਦੀ ਦਾ ਨਾਚ ਕੀਤਾ ਗਿਆ ਇੱਥੇ। ਇੱਕ ਨੌਜਵਾਨ ਜਿਹੜਾ ਉਹਦਾ ਗੁੱਟ ਜਿਹੜਾ ਵਾ ਉਹ ਨਸਾਂ ਉਹਦੀਆਂ ਵੱਢੀਆਂ ਗਈਆਂ ਹੱਥ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਹੁਣੇ ਇਤਲਾਹ ਮਿਲੀ ਆ ਕਿ ਇੱਥੇ ਦੋ ਧਿਰਾਂ ਆਪਸ ਵਿੱਚ ਲੜੀਆਂ ਨੇ ਸੁਦਰਸ਼ਨ ਨਗਰ ਵਿੱਚ, ਤੇ ਅਸੀਂ ਹੁਣ ਮੌਕੇ ਤੇ ਆਏ ਆ ਤੇ ਇੱਥੇ ਲੜਕਾ ਮਨਪ੍ਰੀਤ ਸਿੰਘ ਲੜਕਾ ਵਾ, ਉਹਦੇ ਸੱਟ ਲੱਗੀ ਆ ਤੇ ਉਹਨੂੰ ਹਸਪੀਟਲ ਲੈ ਕੇ ਗਏ। ਹੁਣ ਅਸੀਂ ਹਸਪੀਟਲ ਜਾ ਰਹੇ ਆ, ਉਹਦੇ ਬਿਆਨ ਲਵਾਂਗੇ। ਡਾਕਟਰ ਸਾਹਿਬ ਦੀ ਰਿਪੋਰਟ ਦੇ ਆਧਾਰ ਤੇ ਜੋ ਵੀ ਕਾਰਵਾਈ ਹੋਏਗੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਉਂਕਿ ਉਹ ਨਸ਼ੇੜੀ ਬੰਦੇ ਨੇ ਜਿਹੜੇ ਦਾਤਰ ਲੈ ਕੇ ਆਏ, ਉਹਨਾਂ ਨੇ ਕਾਫੀ ਵਾਰ ਕੀਤੇ ਆ ਵੀ ਕਿਸੇ ਦੇ ਵੀ ਲੱਗ ਸਕਦੀ ਸੀ।
ਇਹ ਹਜੇ ਵੈਰੀਫਾਈ ਕਰਾਂਗੇ ਸਰ ਕਿਹੜੇ ਬੰਦੇ ਆ ਉਹ ਇਹਨਾਂ ਦੇ ਪੁੱਛਾਂਗੇ ਕਿਹੜੇ ਬੰਦੇ, ਹਜੇ ਸਾਨੂੰ ਪਤਾ ਨਹੀਂ ਹੈ। ਇਹਨਾਂ ਕੋਲ ਪੁੱਛਗਿੱਛ ਕਰਨ ਤੋਂ ਬਾਅਦ ਅਸੀਂ ਸੀਸੀਟੀਵੀ ਫੁਟੇਜ ਹਜੇ ਸਾਨੂੰ ਮਿਲੀ ਨਹੀਂ, ਹਜੇ ਤੇ ਅਸੀਂ ਮੌਕੇ ਤੇ ਆਏ ਆ ਸਰ, ਤੇ
ਸੀਸੀਟੀਵੀ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ।
ਠੀਕ।
ਅਸੀਂ ਜੋ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ ਜੀ।